ਅੱਜ ਇਹ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਅਸੀਂ, ਕਲੈਰੀਫਾਈ ਕਰਨ ਲਈ ਅ, ਰੱਖੀ ਹੈ ਜੀ। ਸਾਨੂੰ ਪੰਜ ਦੀ ਦੁਪਹਿਰ ਨੂੰ ਰੁੱਕਾ ਆਉਂਦਾ ਹਸਪੀਟਲ ਤੋਂ, ਜਿਹਦੇ ਵਿੱਚ ਬੰਦੇ ਦੀ ਡੈਥ ਹੋ ਜਾਂਦੀ ਹੈ, ਤਾਂ ਮੌਕੇ 'ਤੇ ਸਾਡੇ ਐਸਐਚਓ ਤੇ ਆਈਓ ਵੀ ਜਾਂਦੇ ਨੇ, ਜੋ ਕਿ ਇਹ ਪਤਾ ਲੱਗਦਾ ਕਿ ਅ, ਉਹਨਾਂ ਦੇ ਬਿਆਨਾਂ ਤੋਂ, ਜਿਹੜੇ ਕੰਪਲੇਨੈਂਟ ਨੇ ਉਹਨਾਂ ਦੇ ਰਿਲੇਟਿਵਸ ਦੇ ਬਿਆਨਾਂ ਤੋਂ ਇਹ ਪਤਾ ਲੱਗਦਾ ਕਿ ਐਕਸੀਡੈਂਟ ਹੋਇਆ ਸੀ ਚਾਰ ਦੀ ਰਾਤ ਨੂੰ। ਇਹ ਮੁੰਡੇ ਦਾ ਨਾਮ ਹੈ, ਅ, ਇੱਕ ਮਿੰਟ, ਮੁੰਡੇ ਦਾ ਨਾਮ ਕੀ ਸੀ? ਰਾਜੇਸ਼ ਨਾਮ ਹੈ ਮੁੰਡੇ ਦਾ, ਜਿਹੜਾ ਕਿ ਜ਼ੋਮੈਟੋ 'ਤੇ ਡਿਲੀਵਰੀ ਕਰਦਾ। ਜ਼ੋਮੈਟੋ 'ਤੇ ਡਿਲੀਵਰੀ ਕਰ ਰਿਹਾ ਸੀ ਰਾਤ ਨੂੰ, ਤਾਂ ਟਿੱਬਾ ਰੋਡ ਤੋਂ ਜਦੋਂ ਟਰੈਵਲ ਕਰ ਰਿਹਾ ਸੀ ਤਾਂ ਉਹਦਾ ਐਕਸੀਡੈਂਟ ਹੋ ਜਾਂਦਾ। ਤਾਂ ਉਸ ਐਕਸੀਡੈਂਟ 'ਚ ਉਹ ਸਿਰ ਦੇ ਵੱਲ ਡਿੱਗਦਾ ਅਤੇ ਸਿਰ 'ਤੇ ਸੱਟਾਂ ਵੱਜਦੀਆਂ, ਉਹਨੂੰ ਨਾਲ ਹੀ ਹਸਪਤਾਲ ਲੈ ਕੇ ਜਾਇਆ ਜਾਂਦਾ ਅਤੇ ਅਗਲੇ ਦਿਨ ਉਹਦੀ ਡੈਥ ਹੋ ਜਾਂਦੀ ਹੈ।
ਮੈਡਮ,
ਮੈਡਮ, ਜਿਹੜਾ ਲੋਕਾਂ ਵੱਲੋਂ ਕਿਹਾ ਗਿਆ ਵੀ ਇਹਦੀ ਲੁੱਟ ਖੋਹ ਹੋਈ ਹੈ, ਵੀ ਵਾ- ਵਾਰਦਾਤ ਹੋਈ ਹੈ, ਕੀ ਵੇਖਦੇ ਹੋ, ਉਹਦੀ ਸੱਚਾਈ ਕੀ ਹੈ ਮੈਮ?
ਇਹਦੇ ਵਿੱਚ ਇਹ ਹੈ ਕਿ ਮੀਡੀਆ ਦੇ ਕੁਝ ਪਰਸਨਸ ਨੂੰ ਮਿਸਰੈਪਰੈਜ਼ੈਂਟੇਸ਼ਨ ਹੋ ਗਿਆ, ਮਿਸਕਮਿਊਨੀਕੇਸ਼ਨ ਆਫ ਫੈਕਟਸ ਹੋ ਗਿਆ ਹੈ। ਅਸਲ ਖਬਰ ਇਹੀ ਹੈ ਕਿ ਐਕਸੀਡੈਂਟ ਹੋਇਆ ਹੈ। ਡਾਕਟਰ ਤੋਂ ਵੀ ਜਾ ਕੇ ਕਲੈਰੀਫਾਈ ਕੀਤਾ ਗਿਆ ਕਿ ਸੱਟਾਂ ਕਿਸ ਤਰ੍ਹਾਂ ਦੀਆਂ ਨੇ। ਕੋਈ ਸਨੈਚਿੰਗ ਵੇਲੇ ਜਿਵੇਂ ਕੋਈ ਦਾਤ ਵੱਜਦੀ ਹੈ ਜਾਂ ਉੱਦਾਂ ਦੀ ਕੋਈ ਸੱਟਾਂ ਨਹੀਂ ਹੈਗੀਆਂ, ਸਿਰ ਦੇ ਭਾਰ ਬੰਦਾ ਡਿੱਗਿਆ ਅਤੇ ਉਹੀ ਸੱਟ ਹੈ। ਉਹਦੇ ਬਾਈਕ 'ਤੇ ਵੀ ਡੈਂਟ ਲੱਗਿਆ ਹੋਇਆ ਕਿ ਜਿਹੜਾ ਕਿ ਡਿੱਗਣ ਦੇ ਨਾਲ ਹੀ ਹੈ।
ਕੁਝ ਆਇਡੈਂਟੀਫਾਈ ਹੋ ਪਾਇਆ ਕਿਸ ਦੇ ਨਾਲ ਐਕਸੀਡੈਂਟ ਹੋਇਆ ਸੀ, ਕਿਹੜਾ ਵਹੀਕਲ ਸੀਗਾ?
ਅ, ਮੁਦਈ ਦੇ ਜਿਹੜੇ ਉਹਨਾਂ ਦੇ ਹੀ ਬਿਆਨ ਨੇ, ਉਹਨਾਂ ਦੇ ਕੰਪਲੇਨੈਂਟ ਦੀ ਫੈਮਿਲੀ ਦੇ ਬਿਆਨ ਨੇ, ਉਹਨਾਂ ਦੇ ਅਕੋਰਡਿੰਗ ਉਹਨਾਂ ਨੇ ਗੱਡੀ ਨੰਬਰ ਦਿੱਤਾ ਹੈ, ਜੋ ਕਿ ਅਸੀਂ ਹੁਣ ਵੈਰੀਫਾਈ ਕਰ ਰਹੇ ਹਾਂ। ਸੀਸੀਟੀਵੀ ਕੈਮਰਾ 'ਚੋਂ ਵੀ ਸਾਡੀ ਅ, ਉਹਨਾਂ ਨੂੰ ਦੇਖ ਕੇ ਤਫਤੀਸ਼ ਚੱਲ ਰਹੀ ਹੈ। ਅ, ਹੁਣ ਤੱਕ ਸਾਨੂੰ ਇਹ ਪਤਾ ਲੱਗਿਆ ਕਿ ਇਹ ਸ਼ਾਇਦ ਇੱਕ ਰਿਟਸ ਗੱਡੀ ਹੈ ਸਿਲਵਰ ਕਲਰ ਦੀ, ਉਹਦਾ ਨੰਬਰ ਵਗੈਰਾ ਹੈਗਾ ਹੈ, ਸਾਡੀ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਜੀ।
ਪਤਾ ਲੱਗਿਆ ਉਹ ਕਿੱਥੋਂ ਦਾ ਰਹਿਣ ਵਾਲਾ ਸੀ, ਕਿੱਥੋਂ ਦਾ ਪ-
ਉਹ ਸਭ ਤਫਤੀਸ਼ ਜਾਰੀ ਹੈ ਜੀ ਸਾਡੀ।
ਮੈਮ, ਡਿਲੀਵਰੀ ਕਿੱਥੇ ਦੇਣ ਜਾ ਰਿਹਾ ਸੀਗਾ ਤੇ ਕਿੱਥੋਂ ਦੀ ਕਿੱਥੇ ਆ ਰਿਹਾ ਸੀਗਾ?
ਇਹ ਰਿਸ਼ਭ ਬਰਗਰ ਵਾਲੇ ਦੀ ਕੋਈ ਦੁਕਾਨ ਹੈ ਉੱਥੋਂ, ਹਾਂਜੀ, ਉੱਧਰੋਂ ਦੀ ਜਾ ਰਿਹਾ ਸੀ ਭਾਈ ਵਾਲੇ ਚੌਂਕ ਵਾਲੀ ਸਾਈਡ।
ਸੁਭਾਸ਼ ਨਗਰ।
ਮੈਮ, ਇਸ ਦੀ ਏਜ ਕਿੰਨੀ ਸੀ ਮੁੰਡੇ ਦੀ?
ਔਰ ਥਰਟੀ ਏਟ ਇਅਰਸ ਜੀ।
ਮੈਡਮ ਜੀ, ਇੱਕ ਮਾਮਲਾ ਹੋਰ ਹੈ ਵੀ ਜਿੱਦਾਂ ਦੇਖਿਆ ਵੇ ਕਿ ਇੱਕ ਥਾਣਿਆਂ ਤੋਂ ਬਾਹਰ ਪੱਤਰਕਾਰ ਕਵਰਿੰਗ ਕਰਨ ਵਾਸਤੇ ਜਾਂਦੇ ਆ, ਉਹ ਥਾਣਿਆਂ ਤੋਂ ਬਾਹਰ ਹੀ ਬਾਈਕ ਚੋਰੀ ਹੋ ਜਾਂਦੀ ਹੈ, ਵੀ ਇਦਾਂ ਦਾ ਕੋਈ ਇਦਾਂ ਦੇ ਕੋਈ ਪ੍ਰਬੰਧ ਕੀਤੇ, ਕੋਈ ਸੀਸੀ ਕੈਮਰੇ ਜਾਂਚ, ਕੋਈ ਇਦਾਂ ਦੀ ਫੁਟੇਜ ਸਾਹਮਣੇ?
ਜੀ, ਇਹ ਜਿਹੜਾ ਇਨਸੀਡੈਂਟ ਹੋਇਆ ਸੀ ਥੋੜ੍ਹੇ ਦਿਨ ਪਹਿਲਾਂ ਦਾ ਹੈ। ਅ, ਥਾਣੇ ਦੇ ਬਾਹਰੋਂ ਬਾਈਕ ਚੋਰੀ ਹੋ ਜਾਂਦੀ ਹੈ, ਉਹਦਾ ਪਰਚਾ ਨਾਲ ਹੀ ਰਜਿਸਟਰ ਕਰ ਦਿੱਤਾ ਗਿਆ ਸੀ। ਉਹਦੀ ਵੀ ਤਫਤੀਸ਼ ਚੱਲ ਰਹੀ ਹੈ ਜੀ। ਜਿੱਦਾਂ ਹੀ ਕੁਝ ਹੋਏਗਾ ਜੀ, ਉਹਦੇ ਬਾਰੇ ਦੱਸਿਆ ਜਾਏਗਾ। ਥਾਣੇ ਦੇ ਬਾਹਰ ਕੈਮਰਾਜ਼ ਲੱਗੇ ਹੋਏ ਨੇ, ਕੈਮਰਾਜ਼ ਨੂੰ ਵੈਰੀਫਾਈ ਕਰਕੇ ਬੰਦੇ ਦੀਆਂ ਸ਼ਕਲਾਂ ਸਾਨੂੰ ਪਤਾ ਲੱਗ ਗਈਆਂ ਨੇ ਤੇ ਉਹਨਾਂ ਪਿੱਛੇ ਅਸੀਂ ਲੱਗੇ ਹੋਏ ਹਾਂ ਜੀ।
ਠੀਕ ਹੈ ਮੈਮ, thank you.
ਤੁਹਾਡਾ ਕੀ ਕਹਿਣਾ ਚਾਹੋਗੇ ਜੀ?
ਮੇਰਾ ਨਾਮ ਪਵਨ ਸਿੱਧੂ ਹੈ ਜੀ। ਮੇਰਾ ਬਾਈਕ ਪਿਛਲੇ ਸ਼ਨੀਵਾਰ ਰਾਤ ਅੱਠ ਵਜੇ ਇਸ ਡਿਵੀਜ਼ਨ ਨੰਬਰ ਸੱਤ ਦੇ ਬਾਹਰੋਂ ਚੋਰੀ ਹੋਇਆ। ਮੈਂ ਕਿਸੇ ਕੰਮ ਦੇ ਲਈ ਇੱਥੇ ਆਇਆ ਸੀ। ਅੱਠ ਵਜੇ ਜਦੋਂ ਮੈਂ ਆਇਆ, ਬਾਈਕ ਲਾਇਆ ਇੱਥੇ, ਤਾਂ ਜਦੋਂ ਮੈਂ ਸਾਢੇ ਅੱਠ ਪੌਣੇ ਨੌ ਵਜੇ ਨਿਕਲਦਾ ਤਾਂ ਦੇਖਿਆ ਕਿ ਮੇਰਾ ਬਾਈਕ ਇੱਥੇ ਨਹੀਂ ਹੈਗਾ। ਤੇ ਮੈਂ ਕਾਫੀ ਮੈਡਮ ਨੂੰ ਰਿਕੁਐਸਟ ਕੀਤੀ, ਏਸੀਪੀ ਮੈਡਮ ਨੂੰ, ਐਸਐਚਓ ਨੂੰ, ਕਿ ਵੀਡੀਓ ਜਿਹੜੀ ਦਿਖਾਈ ਜਾਵੇ। ਚਲੋ ਵੀਡੀਓ ਤਾਂ ਇਹਨਾਂ ਨੇ ਦੂਸਰੇ ਦਿਨ ਦਿਖਾਤੀ, ਪਰ ਉਹ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਰਿਹਾ ਕਿ ਇੱਕ ਨੌਜਵਾਨ ਉਤਰਦਾ, ਬਾਈਕ ਲੈ ਕੇ ਫਰਾਰ ਹੋ ਗਿਆ। ਇਸ ਗੱਲ ਨੂੰ ਅੱਠ ਦਿਨ ਹੋ ਚੁੱਕੇ ਨੇ, ਕਿਉਂਕਿ ਜਦੋਂ ਐਸਐਚਓ ਸਾਹਿਬ ਦੇ ਵੱਲੋਂ ਵੀ ਕਿਹਾ ਜਾ ਰਿਹਾ ਸੀ ਕਿ ਤੁਸੀਂ ਇਹ ਵੀਡੀਓ ਵਾਇਰਲ ਨਾ ਕਰਿਓ, ਕਿਉਂਕਿ ਇੱਕ ਪੱਤਰਕਾਰ ਦਾ ਮੋਟਰਸਾਈਕਲ ਚੋਰੀ ਹੋਇਆ, ਵੀਡੀਓ ਨਹੀਂ ਵਾਇਰਲ ਕੀਤੀ, ਕਿਉਂਕਿ ਮੈਂ ਕਿਹਾ ਚਲੋ ਇੱਕ ਦਿਨ ਚ ਲੱਭ ਦੇਣਗੇ, ਦੋ ਦਿਨ ਚ ਲੱਭ ਦੇਣਗੇ। ਔਰ ਅੱਜ ਇਸ ਗੱਲ ਨੂੰ ਤਕਰੀਬਨ ਅੱਠ ਦਿਨ ਹੋ ਚੁੱਕੇ ਹੈ। ਇਹੀ ਗੱਲ ਆਖੀ ਜਾਂਦੀ ਹੈ ਕਿ ਤੁਹਾਡਾ ਮੋਟਰਸਾਈਕਲ ਦੋ ਦਿਨਾਂ ਦੇ ਵਿੱਚ ਲੱਭ ਦਾਂਗੇ, ਸੌ ਪਰਸੈਂਟ ਲੱਭ ਦੇਵਾਂਗੇ, ਪਰ ਬਾਈਕ ਦਾ ਹਲੇ ਕੋਈ ਵੀ ਪਤਾ ਨਹੀਂ ਹੈ। ਜਦੋਂ ਵੀ ਗੱਲ ਕਰਦੇ ਆ ਤਾਂ ਇਹੀ ਗੱਲ ਆਖੀ ਜਾਂਦੀ ਹੈ ਕਿ ਬਾਈਕ ਤੁਹਾਡਾ ਮਿਲ ਜਾਏਗਾ।
ਤਾਂ ਲੱਗਦਾ ਵੀ ਥਾਣੇ ਵਾਲਿਆਂ ਨੂੰ ਬੜੀ ਸ਼ਰਮ ਨਾਲ ਨਾਜ਼ ਗੱਲ ਹੈ ਵੀ ਇੱਕ ਥਾਣੇ ਤੋਂ ਬਾਹਰ ਲੋਕ ਇਨਸਾਫ ਲੈਣ ਆਉਂਦੇ ਆ, ਉਹ ਥਾਣੇ ਤੋਂ ਬਾਹਰ ਹੀ ਬਾਈਕ ਚੋਰੀ ਹੋ ਗਈ।
ਬਿਲਕੁਲ ਜੀ, ਜੇ ਅਸੀਂ ਥਾਣੇ ਦੇ ਬਾਹਰ ਸੇਫ ਨਹੀਂ ਆ, ਥਾਣੇ ਦੇ ਅੰਦਰ ਸੇਫ ਨਹੀਂ ਆ, ਤਾਂ ਅਸੀਂ ਗਲੀ ਮੁਹੱਲਿਆਂ ਦੇ ਵਿੱਚ ਕੀ ਸੇਫ ਹੋਵਾਂਗੇ? ਜੇ ਗਲੀ ਮੁਹੱਲਿਆਂ ਦੇ ਵਿੱਚ ਚੋਰੀ ਹੁੰਦੀ ਹੈ, ਜੇ ਥਾਣੇ ਦੇ ਬਾਹਰ ਚੋਰੀ ਹੁੰਦੀ ਹੈ, ਥਾਣੇ ਦੇ ਬਾਹਰ ਜੇ ਚੋਰੀ ਹੋ ਗਈ, ਮੈਂ ਇੱਕ ਗੱਲ ਇਹੀ ਕਹੂੰਗਾ ਕਿ ਪੁਲਿਸ ਦੇ ਘਰੋਂ ਮੋਟਰਸਾਈਕਲ ਲੈ ਗਏ ਨੇ। ਸਿੱਧੇ ਤੌਰ ਤੇ ਚੋਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਅਸੀਂ ਮੋਟਰਸਾਈਕਲ ਲੈ ਕੇ ਭੱਜ ਚੱਲੇ ਹਾਂ, ਜੇ ਤੁਸੀਂ ਫੜ ਸਕਦੇ ਹੋ ਤਾਂ ਫੜ ਲਓ। ਅੱਠ ਦਿਨ ਹੋ ਗਏ, ਹਾਲੇ ਤੱਕ ਫੜੇ ਨਹੀਂ ਗਏ ਚੋਰ।
ਤੇ ਇੱਕ ਜਿਹੜਾ ਬਾਈਕ ਤੇ ਆਏ ਸੀ ਬੰਦੇ, ਬਾਈਕ ਤੇ ਆਏ ਸੀ ਚੋਰੀ ਕਰਨ ਜਾਂ ਪੈਦਲ ਆਏ ਸੀ ਉਹ?
ਨਹੀਂ, ਬਿਲਕੁਲ, ਇੱਕ ਬਾਈਕ ਤੇ ਦੋ ਨੌਜਵਾਨ ਆਏ ਨੇ। ਇੱਕ ਨੌਜਵਾਨ ਸੀਗਾ ਪਿੱਛੇ ਸਰਦਾਰ ਮੁੰਡਾ ਸੀਗਾ, ਇੱਕ ਮੋਨਾ ਸੀਗਾ। ਪਿੱਛੋਂ ਜਿਹੜਾ ਸਰਦਾਰ ਮੁੰਡਾ ਸੀਗਾ ਉਤਰਿਆ, ਉਹਨੇ ਬੜੇ ਆਰਾਮ ਦੇ ਨਾਲ ਚਾਬੀ ਲਾਈ ਹੈ, ਮੋਟਰਸਾਈਕਲ ਲੈ ਕੇ ਫਰਾਰ ਹੋ ਗਿਆ, ਜਿਹਦੀ ਵੀਡੀਓ ਵੀ ਸਾਹਮਣੇ ਆਈ ਹੈ, ਸੀਸੀਟੀਵੀ ਵੀਡੀਓ।
ਲੱਗਦਾ ਕਿੰਨੇ ਸੈਕਿੰਡ ਦੇ ਵਿੱਚ ਉਹਨਾਂ ਨੇ ਟਾਰਗੇਟ ਬਣਾਇਆ?
ਬਿਲਕੁਲ ਜੀ, ਦੋ ਸੈਕਿੰਡ ਲੱਗੇ ਨੇ, ਚਾਬੀ ਲਾਈ, ਮੋਟਰਸਾਈਕਲ ਲੈ ਕੇ ਫਰਾਰ ਹੋ ਗਏ। ਅੱਠ ਦਿਨ ਹੋ ਗਏ ਮੈਨੂੰ ਇਹੀ ਗੱਲ ਬਾਰ-ਬਾਰ ਮੈਂ ਗੇੜੇ ਮਾਰਦਾ ਪਿਆ ਵੀ ਮੇਰੇ ਮੋਟਰਸਾਈਕਲ ਦਾ ਕੁਝ ਪਤਾ ਲੱਗਿਆ। ਐਫ ਆਈ ਆਰ ਦਰਜ ਹੋਈ ਹੈ। ਐਫ ਆਈ ਆਰ ਦਰਜ ਹੋਣ ਦਾ ਮਤਲਬ ਇਹ ਥੋੜੀ ਹੈ ਕਿ ਐਫ ਆਈ ਆਰ ਦਰਜ ਹੋ ਗਈ, ਸਾਰਾ ਕੁਝ ਹੋ ਗਿਆ। ਬਾਈਕ ਮੈਂ ਢਾਈ ਮਹੀਨੇ ਕਿਸ਼ਤਾਂ ਦਿੱਤੇ, ਮਾਫ ਕਰਨਾ, ਢਾਈ ਸਾਲ ਕਿਸ਼ਤਾਂ ਦਿੱਤੀਆਂ ਨੇ। ਇੱਕ ਇੱਕ ਰੁਪਈਆ ਜੋੜ ਕੇ ਬੰਦਾ ਆਪਣੀ ਚੀਜ਼ ਜੋੜਦਾ ਹੈ, ਸਾਡੇ ਲਈ ਤਾਂ ਬਹੁਤ ਕੁਝ ਹੈ। ਮੋਟਰਸਾਈਕਲ ਲੈ ਕੇ ਦੋ ਮਿੰਟ ਦੇ ਵਿੱਚ ਫਰਾਰ ਹੋ ਗਏ, ਕੋਈ ਕਾ ਐਫ ਆਈ ਆਰ ਦਰਜ ਹੋ ਗਈ, ਸਭ ਕੁਝ ਹੋ ਗਿਆ, ਮੋਟਰਸਾਈਕਲ ਹਾਲੇ ਤੱਕ ਨਹੀਂ ਪਤਾ ਲੱਗਿਆ। ਇਹੀ ਗੱਲ ਆਖੀ ਜਾਂਦੀ ਹੈ ਅਸੀਂ ਬੰਦੇ ਜਿਹੜੇ ਟਰੇਸ ਕਰ ਲਏ। ਜੇ ਬੰਦੇ ਟਰੇਸ ਕਰ ਲਏ, ਬੰਦੇ ਲਿਆਓ ਤਾਂ ਸਹੀ।
ਤਾਂ ਲੱਗਦਾ ਵੀ ਅੱਜ ਦੇ ਟਾਈਮ 'ਚ ਮੋਟਰਸਾਈਕਲ ਖਰੀਦਣਾ ਬ- ਬਹੁਤ ਮਹਿੰਗਾ ਹੈ ਲੱਖ ਤੋਂ ਉੱਤੇ ਗੇਮ।
ਬਿਲਕੁਲ ਹੈ ਜੀ, ਆਮ ਬੰਦੇ ਲਈ ਉਹ ਸਪਲੈਂਡਰ ਦੀ ਜੇ ਆਪਾਂ ਗੱਲ ਕਰੀਏ, ਡੇਢ ਲੱਖ ਦਾ ਮੋਟਰਸਾਈਕਲ, ਸਵਾ ਲੱਖ ਦਾ ਮੋਟਰਸਾਈਕਲ ਪੈਂਦਾ, ਜੋ ਕਿ ਦੋ ਮਿੰਟ ਦੇ ਵਿੱਚ ਲੈ ਕੇ ਫਰਾਰ ਹੋ ਗਏ।
ਤੇ ਕਿ- ਕਾਫੀ ਰੋ ਰੋ ਕੇ ਕੇ ਚੀਕਾਂ ਮਾਰ ਕੇ ਤੁਸੀਂ ਕਹਿ ਰਹੇ ਹੋ ਵੀ ਮੇਰੀ ਜੇ ਮੋਟਰਸਾਈਕਲ ਲੱਭ ਤੋਂ ਲੱਭ ਤੋਂ, ਪਰ ਲੱਭਿਆ ਇਹਨਾਂ ਨੇ?
ਦੇਖੋ, ਇਹ ਇਹਨਾਂ ਵੱਲੋਂ ਇਹੀ ਗੱਲ ਕਹੀ ਜਾ ਰਹੀ ਕਿ ਅਸੀਂ ਟੀਮਾਂ ਬਣਾਈਆਂ ਨੇ, ਵੱਖ-ਵੱਖ ਟੀਮਾਂ ਬਣਾਈਆਂ ਨੇ ਤੇ ਮੋਟਰਸਾਈਕਲ ਲੱਭ ਦਾਂਗੇ, ਬੰਦੇ ਟਰੇਸ ਹੋ ਗਏ ਆ, ਪਰ ਬੰਦੇ ਟਰੇਸ ਹੋ ਗਏ, ਬੰਦੇ ਹਾਲੇ ਤੱਕ ਆਏ ਨਹੀਂ ਹੈਗੇ।
ਅੱਜ ਅੱਠ ਦਿਨ ਹੋ ਗਏ, ਉਮੀਦ ਹੈਗੀ ਮਿਲ ਜੂਗਾ?
ਅੱਠ ਦਿਨ ਹੈਗੇ, ਅਸੀਂ ਤਾਂ ਉਮੀਦ ਹੀ ਲਾ ਸਕਦੇ ਹਾਂ ਜੀ, ਮੈਂ ਅਸੀਂ ਤਾਂ ਉਮੀਦ ਹੀ ਲਾ ਸਕਦੇ ਮੋਟਰਸਾਈਕਲ ਮਿਲ ਜਾਏਗਾ। ਹੁਣ ਦੇਖਣਾ ਹੀ ਹੋਵੇਗਾ ਮਿਲਦਾ ਜਾਂ ਨਹੀਂ ਮਿਲਦਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ।